ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਚੁਰਾਸੀ, ਆਓ ਸੁਣਦੇ ਹਾਂ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਰਾ ਵਿਸ਼ਵ, ਖਾਸ ਕਰਕੇ ਭਾਰਤ, ਖੁਸ਼ਹਾਲ ਤੇ ਖੁਸ਼ੀਆਂ ਨਾਲ ਭਰਪੂਰ ਹੋ ਜਾਵੇ, ਤਾਂ ਗੁਰੂ ਨਾਨਕ ਸਾਹਿਬ ਦੀ ਚਲਾਈ ਹੋਈ ਲੰਗਰ ਪਰੰਪਰਾ ਨੂੰ ਹਰ ਮਨੁੱਖ ਤੱਕ ਪਹੁੰਚਾਉਣਾ ਪਵੇਗਾ ਅਤੇ ਗੁਰਬਾਣੀ ਦਾ ਕੀਰਤਨ ਹਰ ਮਨੁੱਖ ਨੂੰ ਸੁਣਨਾ ਪਵੇਗਾ। ਤਾਂ ਫਿਰ ਨਾ ਤਾਂ ਕੋਈ ਗਰੀਬੀ ਰਹੇਗੀ ਤੇ ਨਾ ਹੀ ਕੋਈ ਰੋਗ ਰਹੇਗਾ ਅਤੇ ਨਾ ਹੀ ਭ੍ਰਿਸ਼ਟਾਚਾਰ। ਥੱਲੇ ਦਿੱਤੇ ਗਏ ਵਿਚਾਰ ਸੁਣਨ ਯੋਗ ਹਨ। ਪਿਤਾ ਕਲਿਆਣ ਦਾਸ ਜੀ ਨੇ ਵੀਹ ਰੁਪਏ ਗੁਰੂ ਨਾਨਕ ਸਾਹਿਬ ਨੂੰ ਦਿੱਤੇ ਕਿ ਥੋਕ ਮੰਡੀ ਤੋਂ ਕਰਿਆਨੇ ਦਾ ਸਮਾਨ ਖਰੀਦ ਲਿਆਓ ਤੇ ਸਮਾਨ ਲਿਆ ਕੇ ਆਪਣਾ ਰੁਜ਼ਗਾਰ ਸ਼ੁਰੂ ਕਰੋ। ਪਰ ਰਸਤੇ ਵਿੱਚ ਮਿਲੇ ਭੁੱਖੇ ਸਾਧੂਆਂ ਦੇ ਵੱਡੇ ਸਾਰੇ ਟੋਲੇ ਨੂੰ ਗੁਰੂ ਜੀ ਨੇ ਵੀਹ ਰੁਪਏ ਦਾ ਰਾਸ਼ਨ ਲੰਗਰ ਦੇ ਰੂਪ ਵਿੱਚ, ਜੋ ਪੰਜ ਸੱਤ ਦਿਨ ਤੋਂ ਭੁੱਖੇ ਸਨ, ਢਿੱਡ ਭਰਨ ਲਈ ਦੇ ਦਿੱਤਾ ਤੇ ਉਸ ਦਾ ਲੰਗਰ ਬਣਾਇਆ ਗਿਆ। ਲੰਗਰ ਬਣਾਉਂਦੇ ਸਮੇਂ ਈਸ਼ਵਰ ਦੇ ਨਾਮ ਦਾ ਜਾਪ ਕੀਤਾ ਗਿਆ। ਗੁਰੂ ਨਾਨਕ ਸਾਹਿਬ ਨੇ ਵੀ ਛਕਿਆ ਤੇ ਸਾਧੂਆਂ ਨੇ ਵੀ ਛਕਿਆ ਤੇ ਉਹਨਾਂ ਨੂੰ ਗੁਰੂ ਜੀ ਨੇ ਕਿਰਤ ਕਰਨ ਤੇ ਗ੍ਰਹਿਸਤੀ ਜੀਵਨ ਜਿਊਣ ਦੀ ਸਲਾਹ ਦਿੱਤੀ ਤੇ ਕਿਹਾ, ਮੰਗ ਕੇ ਖਾਣਾ, ਭੀਖ ਮੰਗ ਕੇ ਖਾਧਾ ਖਾਣਾ ਲਾਹੇਵੰਦ ਨਹੀਂ ਹੈ। ਕਮਾਈ ਕਰਕੇ ਖਾਓ ਤੇ ਹੋਰ ਕਿਸੇ ਭੁੱਖੇ ਨੂੰ ਖਵਾਓ, ਵੰਡੋ। ਗੁਰੂ ਜੀ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਕੇ ਈਸ਼ਵਰੀ ਕਰਮ ਕੀਤਾ, ਸੱਚਾ ਕਰਮ ਕੀਤਾ, ਜੋ ਬਹੁਤ ਹੀ ਸਲਾਹੁਣਯੋਗ ਹੈ। ਗੁਰੂ ਨਾਨਕ ਸਾਹਿਬ ਨੇ ਆਪਣੀ ਦੁਕਾਨ ਦਾ ਕੰਮ ਕਾਰ ਵਿਹਾਰ ਕਰਨ ਦਾ, ਉਸ ਨੂੰ ਪਿੱਛੇ ਰੱਖ ਦਿੱਤਾ ਤੇ ਪਰ ਉਪਕਾਰ ਦੀ ਭਾਵਨਾ ਨਾਲ ਭੁੱਖਿਆਂ ਨੂੰ ਲੰਗਰ ਛਕਾਇਆ। ਹੁਣ ਗੁਰਦੁਆਰਿਆਂ ਵਿੱਚ ਇਹ ਪਰੰਪਰਾ ਚੰਗੀ ਤਰ੍ਹਾਂ ਚੱਲ ਰਹੀ ਹੈ, ਜਿਸ ਵਿੱਚ ਹਰ ਕੋਈ ਭੁੱਖਾ ਮਨੁੱਖ, ਲੋੜਵੰਦ ਮਨੁੱਖ ਸ਼ਰਧਾ ਨਾਲ ਪੰਗਤ ਵਿੱਚ ਮਿਲ ਬੈਠ ਬਿਨਾਂ ਕਿਸੇ ਜਾਤ ਪਾਤ, ਧਰਮ ਦੇ ਵਿਤਕਰੇ ਤੋਂ ਲੰਗਰ ਛਕਦਾ ਹੈ, ਢਿੱਡ ਭਰਦਾ ਹੈ ਤੇ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦਾ ਹੈ।
ਲੰਗਰ ਬਣਾਉਣ ਵਾਲੇ ਸੇਵਾਦਾਰ ਜਾਂ ਸੰਗਤ ਸਬਜ਼ੀ ਕੱਟਦੇ ਹਨ ਤਾਂ ਨਾਲ-ਨਾਲ ਉੱਥੇ ਸ਼ਬਦ ਕੀਰਤਨ ਵੀ ਚੱਲਦਾ ਹੈ ਜਾਂ ਸਿਮਰਨ ਹੁੰਦਾ ਹੈ। ਚੱਲ ਰਹੇ ਸ਼ਬਦ ਕੀਰਤਨ ਨੂੰ ਸੁਣਦੇ ਹਨ ਤੇ ਲੰਗਰ ਪਕਾਉਣ ਵਾਲੇ ਸੇਵਾਦਾਰ ਨਾਲ-ਨਾਲ ਜਪੁਜੀ ਸਾਹਿਬ ਦਾ ਪਾਠ ਵੀ ਕਰਦੇ ਰਹਿੰਦੇ ਹਨ। ਇਹ ਦੋਨੋਂ ਕਰਮ ਪਵਿੱਤਰ ਹਨ। ਸੇਵਾ ਭਾਵ ਨਾਲ ਲੰਗਰ ਬਣਾਇਆ ਜਾਂਦਾ ਹੈ ਤੇ ਖਵਾਇਆ ਜਾਂਦਾ ਹੈ ਤੇ ਖਾਇਆ ਵੀ ਜਾਂਦਾ ਹੈ। ਪਵਿੱਤਰ ਭਾਵਨਾ ਨਾਲ ਤੇ ਪਵਿੱਤਰ ਢੰਗ ਨਾਲ ਬਣਾਇਆ ਗਿਆ ਲੰਗਰ ਨਿਮਰਤਾ ਸਹਿਤ ਖਵਾਇਆ ਜਾਂਦਾ ਹੈ। ਇਸ ਸਾਰੇ ਕਰਮ ਵਿੱਚ ਸੱਚ ਵਰਤ ਰਿਹਾ ਹੁੰਦਾ ਹੈ, ਜੋ ਜ਼ਿੰਦਗੀ ਦਾ ਆਧਾਰ ਹੈ। ਇਹ ਪਵਿੱਤਰ ਲੰਗਰ ਜਿਹੜਾ ਵੀ ਮਨੁੱਖ ਖਾਂਦਾ ਹੈ, ਉਸ ਦੇ ਤਨ ਵਿੱਚ, ਮਨ ਵਿੱਚ ਪਵਿੱਤਰ ਅੰਸ਼ ਪੈ ਜਾਂਦਾ ਹੈ, ਭਾਵ ਪਵਿੱਤਰਤਾ ਦਾ ਬੀਜ ਬੀਜਿਆ ਜਾਂਦਾ ਹੈ। ਇਹ ਬੀਜ ਲੰਗਰ ਖਾਣ ਵਾਲੇ ਮਨੁੱਖ ਦੇ ਅੰਦਰ ਪਵਿੱਤਰਤਾ ਦੇ ਰੂਪ ਵਿੱਚ ਪੁੰਗਰਦਾ ਹੈ ਤੇ ਉਸ ਦੇ ਮਨ ਤਨ ਵਿੱਚ ਸੱਚਾਈ ਦਾ ਕਿਣਕਾ ਵਸ ਜਾਂਦਾ ਹੈ। ਲੰਗਰ ਹਰ ਕੋਈ ਰੋਜ਼ਾਨਾ ਨਹੀਂ ਖਾਂਦਾ। ਇਹ ਤਾਂ ਭੁੱਖਾ ਮਨੁੱਖ ਗੁਰਦੁਆਰੇ ਵਿੱਚੋਂ ਕੁਝ ਦਿਨ ਖਾ ਲੈਂਦਾ ਹੋਵੇਗਾ ਜਾਂ ਸੰਗਤ ਵਾਰ ਤਿਉਹਾਰ ਗੁਰੂ ਦਾ ਪ੍ਰਸ਼ਾਦ ਸਮਝ ਕੇ ਛਕ ਲੈਂਦੀ ਹੈ। ਜੇਕਰ ਇਹੋ ਜਿਹਾ ਲੰਗਰ ਜਿਸ ਤਰੀਕੇ ਨਾਲ ਗੁਰਦੁਆਰੇ ਵਿੱਚ ਬਣਾਇਆ ਜਾਂਦਾ ਹੈ, ਹਰ ਘਰ ਵਿੱਚ ਬਣਾਇਆ ਜਾਵੇ ਤਾਂ ਖਾਣ ਵਾਲੇ ਜੀਵਾਂ ਦੇ ਮਨ ਸਹਿਜੇ-ਸਹਿਜੇ ਪਵਿੱਤਰ ਹੋ ਜਾਣਗੇ। ਕਹਿੰਦੇ ਹਨ, ਜੈਸਾ ਅੰਨ ਤੈਸਾ ਮਨ, ਜੈਸਾ ਅੰਨ ਤੈਸਾ ਤਨ। ਤਨ ਤੇ ਮਨ ਦੋਵੇਂ ਫਿਰ ਪਵਿੱਤਰਤਾ ਦਾ ਰਾਹ ਪਕੜ ਲੈਂਦੇ ਹਨ। ਘੱਟੋ-ਘੱਟ ਹਰ ਸਿੱਖ ਦੇ ਘਰ ਭੋਜਨ ਬਣਾਉਣ ਵੇਲੇ ਤੇ ਖਾਣ ਵੇਲੇ ਕੀਰਤਨ ਤਾਂ ਜ਼ਰੂਰ ਹੀ ਸੁਣਿਆ ਜਾਣਾ ਚਾਹੀਦਾ ਹੈ। ਆਪਣੇ-ਆਪਣੇ ਧਰਮ ਅਨੁਸਾਰ ਧਾਰਮਿਕਤਾ ਭੋਜਨ ਬਣਾਉਣ ਸਮੇਂ ਹਰ ਕਿਸੇ ਦੇ ਘਰ ਪਰਿਵਾਰ ਵਿੱਚ ਹੋਣੀ ਚਾਹੀਦੀ ਹੈ।
ਗੁਰੂ ਸਾਹਿਬ ਨੇ ਸਾਨੂੰ ਬਾਣੀ ਰਾਗਾਂ ਦੇ ਵਿੱਚ ਰਚੀ ਹੋਈ ਦਿੱਤੀ ਹੈ। ਭਾਵ ਅਸੀਂ ਰਾਗਾਂ ਅਨੁਸਾਰ ਗਾਇਆ ਹੋਇਆ ਕੀਰਤਨ ਹੀ ਸੁਣੀਏ ਤੇ ਵੱਧ ਤੋਂ ਵੱਧ ਸੁਣੀਏ ਆਪਣੇ ਮੋਬਾਈਲ ਉੱਤੇ ਜਾਂ ਗੁਰਦੁਆਰਾ ਸਾਹਿਬ ਵਿੱਚ, ਤੇ ਬਹੁਤ ਸਮਾਂ ਸੁਣੀਏ, ਤਾਂ ਫਿਰ ਸਾਡੇ ਬਾਡੀ ਸੈੱਲ, ਜੋ ਕਿ ਤਕਰੀਬਨ ਸੱਤਰ ਲੱਖ ਕਰੋੜ ਹਨ, ਉਹ ਪਵਿੱਤਰ ਹੋਣ ਲੱਗ ਜਾਣਗੇ। ਸਾਡਾ ਮਨ ਵੀ ਪਵਿੱਤਰ ਹੋਣ ਲੱਗ ਜਾਵੇਗਾ। ਮਨ ਦੀ ਮੈਲ, ਤਨ ਦੀ ਮੈਲ ਖਤਮ ਹੋਣ ਲੱਗ ਜਾਵੇਗੀ। ਸਾਡੇ ਚਿਹਰਿਆਂ 'ਤੇ ਨੂਰ ਆ ਜਾਵੇਗਾ। ਵੱਧ ਤੋਂ ਵੱਧ ਸਮਾਂ ਅਸੀਂ ਇੱਧਰ ਉੱਧਰ ਦੇ ਫਜ਼ੂਲ ਕੰਮਾਂ ਵਿੱਚ ਵਿਅਰਥ ਗਵਾ ਲੈਂਦੇ ਹਾਂ। ਉਸ ਦੀ ਬਜਾਏ ਕੀਰਤਨ ਆਪਣੇ ਮੋਬਾਈਲ 'ਤੇ ਸੁਣਦੇ ਰਿਹਾ ਕਰੀਏ, ਅਸੀਂ ਬਹੁਤ ਲਾਭ ਉਠਾ ਸਕਦੇ ਹਾਂ। ਸਾਨੂੰ ਸਿੱਖਾਂ ਨੂੰ ਤਾਂ ਬਾਣੀ ਸਮਝ ਵੀ ਆਉਂਦੀ ਹੈ, ਧਿਆਨ ਨਾਲ, ਇਕਾਗਰਤਾ ਨਾਲ ਸ਼ਬਦ ਕੀਰਤਨ ਸਾਨੂੰ ਸੁਣਨਾ ਚਾਹੀਦਾ ਹੈ। ਘਰ ਬੈਠ ਕੇ ਦਰਬਾਰ ਸਾਹਿਬ ਤੋਂ ਆ ਰਿਹਾ ਸ਼ਬਦ ਕੀਰਤਨ ਸੁਣਦੇ ਰਹਿਣਾ ਚਾਹੀਦਾ ਹੈ। ਪੈਂਤੀ ਸਾਲ ਪਹਿਲੇ ਮੈਨੂੰ ਇੱਕ ਸੱਜਣ ਨੇ ਦੱਸਿਆ ਸੀ ਕਿ ਹੈਦਰਾਬਾਦ ਦੇ ਨੇੜੇ ਇੱਕ ਸਰਦਾਰ ਜੀ ਦਾ ਅੰਗੂਰਾਂ ਦਾ ਫਾਰਮ ਹੈ। ਉਸ ਸਰਦਾਰ ਜੀ ਦਾ ਫਾਰਮ ਕਰੀਬ ਦੋ ਸੌ ਏਕੜ ਦੇ ਵਿੱਚ ਹੈ। ਉਸਦੇ ਵਿੱਚ ਘੱਟ ਚੌੜੀਆਂ ਸੜਕਾਂ ਦਾ ਜਾਲ ਵਿਛਾਇਆ ਹੋਇਆ ਹੈ। ਥੋੜ੍ਹੀ ਥੋੜ੍ਹੀ ਦੂਰੀ 'ਤੇ ਖੰਭੇ ਲਗਾ ਕੇ ਉਹਨਾਂ ਉੱਤੇ ਸਪੀਕਰ ਲਾਏ ਹੋਏ ਹਨ। ਸਾਰੇ ਸਿਸਟਮ ਦਾ ਕੰਟਰੋਲ ਦਫ਼ਤਰ ਵਿੱਚ ਹੈ ਤੇ ਉੱਥੇ ਇੱਕ ਬੰਦਾ ਹਰ ਵਕਤ ਡਿਊਟੀ 'ਤੇ ਬੈਠਾ ਰਹਿੰਦਾ ਹੈ ਤੇ ਸ਼ਬਦ ਕੀਰਤਨ ਦੀਆਂ ਕੈਸਟਾਂ ਲਗਾਈਆਂ ਜਾਂਦੀਆਂ ਹਨ, ਜਿਹੜੀਆਂ ਨਿਰੰਤਰ ਚੌਵੀ ਘੰਟੇ ਚੱਲਦੀਆਂ ਰਹਿੰਦੀਆਂ ਹਨ, ਤਾਂ ਕਿ ਸਾਰੇ ਅੰਗੂਰਾਂ ਦੇ ਬੂਟਿਆਂ ਤੱਕ ਪੂਰੀ ਆਵਾਜ਼ ਹਰ ਵੇਲੇ ਪਹੁੰਚੇ। ਮਾਲਕ ਦੱਸਦੇ ਹਨ, ਇਹ ਵਿਚਾਰ ਸਾਨੂੰ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਮਿਲਿਆ ਹੈ ਕਿ ਹਰਿਮੰਦਰ ਸਾਹਿਬ ਵਿੱਚ ਦਿਨ ਰਾਤ ਬਾਣੀ ਦਾ ਕੀਰਤਨ ਹੁੰਦਾ ਹੈ ਤੇ ਪਰਕਰਮਾ ਵਿੱਚ ਸਪੀਕਰ ਲੱਗੇ ਹੋਏ ਹਨ ਤੇ ਉਸ ਦਾ ਅਸਰ ਸਰੋਵਰ ਦੇ ਪਾਣੀ 'ਤੇ ਵੀ ਪੈਂਦਾ ਹੈ, ਪਾਣੀ ਪਵਿੱਤਰ ਹੁੰਦਾ ਰਹਿੰਦਾ ਹੈ ਤੇ ਸੰਗਤ ਦੇ ਮਨ ਦੇ ਉੱਤੇ ਵੀ ਪੈਂਦਾ ਹੈ। ਪਾਣੀ ਵੀ ਜਾਨਦਾਰ ਹੈ, ਉਸ ਵਿੱਚ ਆਤਮਾ ਹੈ, ਅੰਗੂਰਾਂ ਵਿੱਚ ਵੀ ਜਾਨ ਹੈ।
ਸੱਚ ਦਾ ਪ੍ਰਵਾਹ ਦੋਹਾਂ ਜਗ੍ਹਾ 'ਤੇ ਪਹੁੰਚਦਾ ਹੈ। ਜਿਵੇਂ ਕਿ ਅਸੀਂ ਮਨੁੱਖ ਵੀ ਸ਼ਬਦ ਕੀਰਤਨ ਸੁਣਦੇ ਹਾਂ। ਸਾਡੇ ਮਨ ਵਿੱਚ ਪਹੁੰਚੀ ਹੋਈ ਆਵਾਜ਼ ਸਾਡੇ ਸਰੀਰ ਨੂੰ ਸ਼ਾਂਤ ਕਰਦੀ ਹੈ, ਤਣਾਅ ਘਟਾਉਂਦੀ ਹੈ। ਉਸ ਸਰਦਾਰ ਜੀ ਦੇ ਅੰਗੂਰ ਉੱਚੀ ਕੁਆਲਿਟੀ ਦੇ ਹੁੰਦੇ ਹਨ। ਬਹੁਤ ਲੋਕ ਉੱਥੇ ਰਾਹਗੀਰ ਰੁਕਦੇ ਹਨ ਤੇ ਖਰੀਦਦੇ ਹਨ, ਕਿਉਂਕਿ ਉਹ ਅੰਗੂਰ ਬਹੁਤ ਵਧੀਆ, ਮੋਟੇ ਤੇ ਮਿੱਠੇ ਹੁੰਦੇ ਹਨ। ਹਰਿਮੰਦਰ ਸਾਹਿਬ ਦੇ ਸਰੋਵਰ ਦਾ ਜਲ ਅਸੀਂ ਚੁੱਲ੍ਹੀਆਂ ਰਾਹੀਂ ਪੀਂਦੇ ਹਾਂ, ਤਾਂ ਕਿ ਸਾਡੇ ਅੰਦਰ ਵੀ ਉਹ ਪਵਿੱਤਰਤਾ ਪਹੁੰਚੇ। ਸ੍ਰੀ ਹਰਿਮੰਦਰ ਸਾਹਿਬ ਵਿੱਚ ਤਕਰੀਬਨ ਛੇ-ਸੱਤ ਵਿਦੇਸ਼ ਤੋਂ ਆਏ ਗੋਰੇ, ਈਸਾਈ ਮੱਤ ਨੂੰ ਮੰਨਣ ਵਾਲੇ, ਪਰਿਕਰਮਾ ਵਿੱਚ ਘੰਟਿਆਂ ਬੱਧੀ ਬੈਠ ਕੇ ਕੀਰਤਨ ਨੂੰ ਸੁਣਦੇ ਹਨ ਤੇ ਕਈ-ਕਈ ਦਿਨ ਸੁਣਦੇ ਰਹਿੰਦੇ ਹਨ। ਉਹ ਕਹਿੰਦੇ ਹਨ ਕਿ ਸਾਨੂੰ ਇਸ ਨਾਲ ਬੜੀ ਸ਼ਾਂਤੀ ਮਿਲਦੀ ਹੈ, ਸਾਡੇ ਮਨ ਦਾ ਤਣਾਅ ਘਟਦਾ ਹੈ, ਬਹੁਤ ਚੰਗਾ ਲੱਗਦਾ ਹੈ। ਕਿਉਂਕਿ ਇਸ ਦਾ ਸੰਗੀਤ ਤੇ ਬੋਲ ਆਤਮਾ ਨੂੰ ਟੁੰਬਦੇ ਹਨ। ਬੇਸ਼ੱਕ ਸਾਨੂੰ ਇਸ ਦੇ ਅਰਥ ਸਮਝ ਨਹੀਂ ਆਉਂਦੇ, ਪਰ ਇਸ ਕੀਰਤਨ ਦੀਆਂ ਵਾਈਬ੍ਰੇਸ਼ਨਜ਼ ਭਾਵ ਤਰੰਗਾਂ ਸਾਡੇ ਬਾਡੀ ਸੈੱਲ ਤੇ ਮਨ ਨੂੰ ਸੁੱਖ, ਸ਼ਾਂਤੀ, ਪਵਿੱਤਰਤਾ ਦਿੰਦੀਆਂ ਹਨ। ਸਾਨੂੰ ਚੰਗਾ ਲੱਗਦਾ ਹੈ, ਇਸੇ ਲਈ ਹੀ ਅਸੀਂ ਸੁਣਦੇ ਹਾਂ ਤੇ ਸੁਣਦੇ ਰਹਿੰਦੇ ਹਾਂ। ਇਹ ਕਿੰਨੀ ਚੰਗੀ ਗੱਲ ਹੈ ਕਿ ਉਹ ਲੋਕ ਮਨ ਕਰਕੇ ਪਿਆਰ ਨਾਲ ਸੁਣਦੇ ਹਨ ਤੇ ਆਪਣੇ ਮਨ ਨੂੰ ਪਵਿੱਤਰ ਕਰਦੇ ਹਨ। ਉਹ ਇਹ ਵੀ ਕਹਿੰਦੇ ਹਨ ਕਿ ਕੁਝ ਸ਼ਬਦ ਤਾਂ ਸਾਨੂੰ ਬਹੁਤ ਹੀ ਚੰਗੇ ਲੱਗਦੇ ਹਨ, ਬਹੁਤ ਹੀ ਸੰਤੁਸ਼ਟੀ ਦਿੰਦੇ ਹਨ, ਜਿਹੜੇ ਤੰਤੀ ਰਾਗਾਂ ਦੇ ਨਾਲ ਗਾਏ ਜਾਂਦੇ ਹਨ। ਲੰਗਰ ਨੂੰ ਗੁਰਬਾਣੀ ਗਾਉਂਦੇ ਹੋਏ ਜਾਂ ਸੁਣਦੇ ਹੋਏ ਬਣਾਉਣਾ ਤੇ ਖਾਣਾ, ਇਹ ਦੋਵੇਂ ਹੀ ਈਸ਼ਵਰੀ ਗੁਣ ਹਨ ਤੇ ਸਾਡੇ ਅੰਦਰ ਪਵਿੱਤਰਤਾ ਦੇ ਬੀਜ ਬੀਜਦੇ ਹਨ। ਸੁਣਨ ਵਾਲਾ ਜਦੋਂ ਇਹਨਾਂ ਨੂੰ ਕੁਝ ਸਮਾਂ, ਕੁਝ ਸਾਲ ਸੁਣਦਾ ਰਹਿੰਦਾ ਹੋਵੇਗਾ ਤਾਂ ਉਸਦੀ ਮਨ ਦੀ ਅਵਸਥਾ ਸਾਰੇ ਹੀ ਦੁਸ਼ਟ ਕਰਮਾਂ ਤੋਂ ਭਾਵ ਅਪਵਿੱਤਰਤਾ ਤੋਂ ਨਿਰਲੇਪ ਹੋ ਜਾਂਦੀ ਹੋਵੇਗੀ।
ਕੋਈ ਕਿਸੇ ਦੂਜੇ ਮਨੁੱਖ ਲਈ ਕੰਡੇ ਨਹੀਂ ਬੀਜੇਗਾ, ਕਿਉਂਕਿ ਉਸਦਾ ਮਨ ਪਵਿੱਤਰ ਹੋ ਗਿਆ ਹੋਵੇਗਾ ਜਾਂ ਹੋ ਰਿਹਾ ਹੋਵੇਗਾ। ਅਜਿਹੇ ਮਨੁੱਖਾਂ ਦੇ ਸਾਰੇ ਪਾਪ ਕਰਮ ਖਤਮ ਹੋ ਜਾਣਗੇ ਜਾਂ ਹੋ ਰਹੇ ਹੋਣਗੇ, ਜੋ ਖੁਸ਼ੀਆਂ ਬਖਸ਼ ਰਹੇ ਹੋਣਗੇ, ਪਵਿੱਤਰਤਾ ਦਾ ਫੈਲਾਓ ਕਰ ਰਹੇ ਹੋਣਗੇ। ਇਹ ਦੋਵੇਂ ਕਰਮ ਜੇ ਅਸੀਂ ਸਾਰੀ ਦੁਨੀਆ ਦੇ ਮਨੁੱਖ ਕਰਨ ਲੱਗ ਜਾਵਾਂਗੇ ਤਾਂ ਕੁਝ ਸਾਲਾਂ ਵਿੱਚ ਹੀ ਸੰਸਾਰ ਹੱਸਦਾ ਖੇਡਦਾ ਤੇ ਖੁਸ਼ਹਾਲ ਬਣ ਜਾਵੇਗਾ। ਇੱਕ ਗੁਰਬਾਣੀ ਦਾ ਸ਼ਬਦ ਹੈ, ਅਬ ਕੱਲੂ ਆਇਓ ਰੇ, ਇਕ ਨਾਮ ਬੋਵੋ ਬੋਵੋ। ਭਾਵ ਗੁਰੂ ਜੀ ਕਹਿੰਦੇ ਹਨ, ਕਲਯੁੱਗ, ਜਿਸ ਨੂੰ ਪਾਪਾਂ ਦਾ ਯੁੱਗ, ਭ੍ਰਿਸ਼ਟਾਚਾਰ ਦਾ ਯੁੱਗ ਜਾਂ ਝੂਠ ਦਾ ਯੁੱਗ ਕਿਹਾ ਜਾਂਦਾ ਹੈ, ਇਹਨਾਂ ਸਭ ਕੁਝ ਨੂੰ ਖਤਮ ਕਰਨ ਲਈ ਸੱਚ ਦਾ ਬੀਜ ਬੀਜਣਾ ਪਵੇਗਾ। ਸਾਰੇ ਕਰਮ ਸੱਚੇ ਹੀ ਕਰਨੇ ਪੈਣਗੇ, ਤਾਂ ਹੀ ਫਿਰ ਇਹਨਾਂ ਬੁਰਾਈਆਂ ਤੋਂ, ਪਾਪਾਂ ਤੋਂ ਬਚਿਆ ਜਾ ਸਕੇਗਾ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।